ਲੈ ਵੀ ਮਿੱਤਰੋ, ਕੱਲ ਨਾ ਆਪਾਂ ਨੇ ਇੱਕ ਤਰਨਤਾਰਨ ਏਰੀਏ 'ਚ ਮੱਝ ਵੇਚੀ ਸੀਗੀ 1,10,000 ਦੀ, ਤੁਸੀਂ ਵੀਡੀਓ ਵੀ ਦੇਖੀ ਹੋਣੀ ਹੈ ਨਾ। ਤੇ ਮੱਝ ਭੇਜਤੀ ਆਪਾਂ ਨੇ, 90,000 ਬਾਈਆਂ ਨੇ ਦੇਤਾ, ਆਪਣਾ 20,000 ਰੁਪਿਆ ਰਹਿ ਗਿਆ। ਬਹੁਤ ਕਿਹਾ ਬਾਈਆਂ ਨੂੰ, ਬਾਈ ਕਹਿੰਦੇ ਵੀ ਅਸੀਂ ਉਰੇ ਗੱਡੀ ਉਤਰਦਿਆਂ ਨੂੰ ਦੇ ਦਾਂਗੇ। ਆਹ ਮੱਝ ਆ ਦੇਖੋ, ਗੱਭਣ ਭੇਜੀ ਸੀਗੀ ਤੇ ਜਦੋਂ ਨਾ ਮੱਝ ਉਹਨਾਂ ਦੇ ਘਰੇ ਪਹੁੰਚ ਗਈ ਤੇ ਬਾਈ ਕਹਿੰਦੇ ਵੀ ਸਾਡੇ ਮੱਝ ਹੈ ਨਹੀਂ ਫਿੱਟ। ਪਹਿਲੀ ਗੱਲ ਤਾਂ ਭਰਾਵੋ, ਜੇ ਕੋਈ ਆਨਲਾਈਨ ਮੱਝ ਖਰੀਦਦਾ ਜਾਂ ਤਾਂ ਉਰੇ ਆ ਕੇ ਲੈ ਜਾਇਆ ਕਰੋ ਜਾਂ ਫਿਰ ਆਪਦਾ ਤਸੱਲੀ ਕਰਕੇ ਖਰੀਦਿਆ ਕਰੋ। ਕਿਉਂ ਹੁੰਦੀ ਆ ਉਹੀ ਗੱਲ ਹਨਾ, ਕੋਈ ਐਡਾ ਕੋਈ ਨੁਕਸ ਨਹੀਂ ਮੱਝ 'ਚ, ਬਸ ਉਹੀ ਗੱਡੀ 'ਚ ਹੱਲ ਚੱਲ ਕਰਕੇ ਕਹਿੰਦੇ ਵੀ ਮੱਝ ਨੂੰ ਭਲਾਂ ਹੋ ਰਹੀਆਂ ਨੇ, ਵੀ ਅਸੀਂ ਇਹ ਮੱਝ ਲੈਣੀ ਨਹੀਂ ਹੈਗੀ। ਤੇ ਕੱਲ ਇਹ ਮੱਝ ਗਈ ਤਰਨਤਾਰਨ, ਦੁਬਾਰੇ ਦੇਖੋ ਮੁੜ ਕੇ ਆਈ, ਬਾਬਲਾ ਲੈ ਕੇ ਆਇਆ, ਫਿਰ ਉਹਨਾਂ ਨੂੰ ਪੈਸੇ ਪਾਏ, ਫਿਰ ਉਹਨਾਂ ਨੇ ਮੱਝ ਵਾਪਸ ਕਰੀ। ਤੇ ਕੱਲ ਦਾ ਦਿਨ ਵੀ ਸਾਰਾ ਗਿਆ। ਅੱਜ ਮੱਝ ਬਾਬਲੇ ਕਿਵੇਂ ਫਿਰ ਆ ਕੇ ਕਿੱਥੇ ਸੂਣ ਲੱਗੀ ਇਹ? ਕੱਲ ਰਾਤ ਤੂੰ ਸੱਚ ਤਰਨਤਾਰਨ ਰਿਹਾ ਹਨਾ?
ਸਾਰੀ ਰਾਤ ਰਾਖੀ ਰੱਖੀ ਬਾਈ।
ਹਾਂ।
ਉਹਨਾਂ ਦੇ ਕੁੱਤੇ ਸੀ।
ਆਪਣਾ ਰਾਤ ਆਪਣੇ ਤਰਨਤਾਰਨ ਝਮਾਲ ਪਿਆ ਹਨਾ?
ਝਬਾਲ, ਹਾਂ, ਕੁੱਤਾ ਸੀ ਉਹਨਾਂ ਦੇ, ਰਾਖੀ ਰੱਖੀ।
ਹਾਂ।
ਫੇਰ ਤੜਕੇ ਆ ਕੇ ਮੋਗੇ ਜੋ ਤੇਲ ਪਵਾਉਣ ਲੱਗੇ।
ਹਾਂ।
ਮੈਂ ਪਿੱਛੇ ਮੱਝ ਦੇਖਣ ਲੱਗ ਗਿਆ ਤਾਂ ਸੂਣ ਲੱਗ ਗਈ।
ਮੋਗੇ ਇਹ ਸੂਣ ਲੱਗ ਗਈ, ਫਿਰ ਮੋਗੇ ਤਾਰ ਕੇ ਸਵਾਈ।
ਸਵਾਈ।
ਹਾਂ, ਮੋਗੇ ਤਾਰ ਕੇ ਸਵਾਈ, ਆਹ ਕੱਟੀ ਨੂੰ ਦੇਖੋ ਜਨਮ ਦਿੱਤਾ। ਤੇ ਐਡੀ ਦੂਰ ਪਹਿਲਾਂ ਤਾਂ ਇਹ 250 ਕਿਲੋਮੀਟਰ ਗਈ ਮੱਝ, ਫਿਰ 250 ਕਿਲੋਮੀਟਰ ਇਹ ਆਈ। ਤੇ ਆਉਣ ਸਾਰ ਬਾਈ ਇਹ ਪਟਿਆਲੇ ਦੇ ਬਾਈ ਬੈਠੇ ਸੀਗੇ। ਦੇਖੋ ਆਹ ਬਾਈ ਨੇ, ਉਹ ਆਏ ਹੋਏ ਬਾਈ ਸਾਹਮਣੇ। ਆਹ ਬਾਈ PRTC ਚ ਬਾਈ ਕੰਡਕਟਰ ਆ। ਤੇ 1,10,000 ਦੀ ਇਹ ਮੱਝ ਇਹਨਾਂ ਨੂੰ ਆਪਾਂ ਨੇ ਦੁਬਾਰੇ ਸਵਾ ਕੇ, ਚਲੋ ਇਹਨਾਂ ਨੇ ਕਿਉਂ ਅੰਨ ਜਲ ਹੁੰਦਾ ਕਿਤੋਂ ਤਰਨ ਤਾਰਨ ਗੇੜੇ ਦੇ ਕੇ ਜਾਣਾ ਤਾਂ ਇਹਨੇ ਦੇਖੋ ਪਟਿਆਲੇ ਸੀਗਾ। ਬਾਈ, ਕਿਵੇਂ ਲੱਗੀ ਮੱਝ ਤੁਹਾਨੂੰ ਇਹ?
ਵਧੀਆ ਵੀਰੇ, ਮੈਂਸ ਚਲੋ ਰੇਟ ਕੇ ਹਿਸਾਬ ਨਾਲ ਠੀਕ ਆ, ਸੋਹਣੀ ਆ ਮੈਂਸ।
ਫਿੱਟ ਆ?
ਹਾਂ ਹਾਂ, ਦੁੱਧ ਦਾ ਠੀਕ ਆ, ਮੈਂਸ ਵਧੀਆ।
ਠੀਕ ਆ ਮੱਝ, ਉਹੀ ਗੱਲ ਆ, ਰਾਤ ਹੋ ਰਹੀ ਆ। ਹੁਣ ਇਹ ਮੱਝ ਦੇਖੋ ਪਟਿਆਲੇ ਜਾਊਗੀ। ਤੇ ਪਹਿਲੀ ਤਾਂ ਗੱਲ ਉਹ ਤਰਨ ਤਾਰਨ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਜਿਹੜਾ ਕੋਈ ਭਰਾ ਆਨਲਾਈਨ ਮੱਝ ਮੰਗਾਉਂਦਾ, ਮੈਂ ਤਾਂ ਇਹੀ ਕਹਿਣਾ ਹੁੰਦਾ ਭਰਾਵੋ ਵੀ ਤੁਸੀਂ ਇੱਥੇ ਆ ਕੇ ਦੇਖ ਕੇ ਲੈ ਜਾਓ। ਬਸ ਉਹਨਾਂ ਨੇ ਉਹ ਇੱਕ ਗੱਲੋਂ ਸਿਆਣੇ ਕਰਤੇ ਵੀ ਜਾਂ ਤਾਂ ਉਹੀ ਗੱਲ ਆ ਵੀ ਮੱਝ ਉਰੇ ਆ ਕੇ ਦੇਖ ਕੇ ਭੇਜਣੀ ਆ, ਵੀ ਉਹ ਕੰਮ ਲਾਡਲਾ ਘੋਲ ਜਿਹਾ ਨਹੀਂ ਰੱਖਣਾ। ਲੈ ਹੁਣ ਇਹ ਮੱਝ ਚੜਾਓ ਬਈ, ਇਹ ਮੱਝ ਹੁਣ ਆਪਣੀ ਪਟਿਆਲੇ ਜਾਊਗੀ।
ਗਾਂਹ ਨੂੰ ਬੰਦਾ ਬਣ ਜਾ।
ਬੰਦਾ ਬਣ ਜਾ ਤੇ ਲਾਂਦੇ ਆ ਜਾਨੀਆਂ।
ਹਾਂ।
ਉਧਰ ਸਾਡੇ ਚੌਧਰੀ ਦਾ ਪੈਗ ਪੂਗ ਲੱਗਿਆ ਹੋਇਆ ਕੋਈ ਪੈਗ ਪੂਗ?
ਤੇ
ਚੱਲ ਬਾਈ ਪਟਿਆਲੇ ਹੁਣ।
ਐਡੀ ਦੂਰ ਰੱਖਿਆ ਨਹੀਂ ਆ ਫੋਨ।
ਅੱਛਾ, ਨੰਬਰ ਦਿੱਤਾ ਤੈਂ। ਅੱਛਾ, ਨੰਬਰ ਤੈਂ ਵੀ ਲਾ ਰੱਖਿਆ ਵਾ। ਵੀਡੀਓ 'ਚ ਗਾਲਾਂ ਕੱਟਣੀਆਂ ਪੈਣਗੀਆਂ। ਆ ਦੇਖ।
ਹੈਲੋ।
ਕਿਉਂ ਬਾਬਲੇ ਫਿਰ ਓਏ?
ਲਾ ਬਾਈ।
ਅੱਗੇ ਤੋਂ ਤਾਂ ਨਹੀਂ ਲੈ ਕੇ ਜਾਂਦਾ ਇਹ ਮੱਝ ਕਿਤੇ? ਪਹਿਲਾਂ ਇਹ ਪੁੱਛਿਆ ਕਰੇਗਾ ਵੀ ਕਿਵੇਂ ਆ ਕੰਮ।
ਤੂੰ ਬੰਦਾ ਬਣ ਆਪ।
ਇਹ ਵੀ ਬਣੂਗਾ ਬਬਲਾ।
ਮੈਂ ਤਾਂ ਬਾਈ 5 ਘੰਟੇ ਬੈਠੇ ਰਹੇ ਅਗਲੇ ਦੇ ਘਰੇ।
ਹੂੰ।
ਉਹ ਕਦੇ ਕਿਹਨੂੰ ਬੁਲਾ ਲਿਆ ਕਰਨ, ਕਦੇ ਕਿਹਨੂੰ।
ਆ ਹੁਣ ਤੁਸੀਂ ਉਰੇ ਆ ਕੇ ਦੇਖ ਕੇ ਲੈ ਗਏ ਬਈ, ਫਰਕ ਨਹੀਂ ਪੈਂਦਾ ਇਹ ਚੀਜ਼ ਦਾ?
ਨਹੀਂ, ਪੈਸੇ ਲਾਣੇ, ਰਕਮ ਲਾਣੀ ਯਾਰ, ਦੇਖ ਕੇ ਪਰਖ ਕੇ ਲਓ ਯਾਰ ਚੀਜ਼।
ਹੈਂ? ਆਪਾਂ ਤਾਂ ਇਹੀ ਕਹਿੰਦੇ ਵੀ ਉਰੇ ਆ ਕੇ ਦੇਖ ਕੇ ਲੈ ਜਾਓ, ਹੈਨਾ?
ਹਾਂ ਹਾਂ ਹਾਂ।
ਲੈ ਬਾਈ, 100 ਰੁਪਏ ਦਾ ਦੇ ਦੇ।
ਨਹੀਂ ਮੋੜਦਾ ਯਾਰ।
ਇਹਨੂੰ ਦੇ ਦੇ ਲੱਗ।
100 ਰੁਪਏ।
100 ਰੁਪਏ ਹੀ ਮੋੜਿਆ ਬਾਈ ਇਸਨੇ, ਛੋਟ 100 ਰੁਪਏ।
ਉਹ ਤਾਂ ਬਾਈ ਦੇ ਦੇ ਫਿਰ।
ਇਹਨੂੰ ਤਾਂ ਦੇ ਦੇ ਮੇਰਾ, ਤੇਰੀ ਮੈਂ ਚੜਾਈ ਜਾਂਦੇ।
ਕੋਈ ਨਹੀਂ, ਫੇਰ ਮਾਰਾਂਗੇ ਦੁਬਾਰਾ।
ਉਹ ਕਰੇ ਰੱਸਾ ਕੱਢੀ।
ਪਿੱਛੇ ਦਾ
ਨੂੰ ਮੈਂ ਲਾ ਕੇ ਫੋਨ ਮੈਂ
ਹਾਂ, ਡੰਗਰ ਨਾ ਸੂਇਆ ਹੋਇਆ ਨਾ।